ਨਹੀਂ ਓ ਲੱਭਣਾ।
ਭੈਣ ਜੀ, ਤੁਹਾਡਾ ਲੜਕਾ ਸੀਗਾ? ਲੜਕਾ ਸੀ ਤੁਹਾਡਾ?
ਮੇਰਾ ਬੇਟਾ ਹੀ।
ਕੀ ਨਾਂ ਸੀ ਉਹਦਾ?
ਹਾਏ ਮਾਂ ਮਰ ਜੇ। ਅਮਰਜੀਤ, ਅਮਰੀਨਾ ਹੀ।
ਤੇ ਕਿੰਨੀ ਕੁ ਦੇਰ ਤੋਂ ਘਰੋਂ ਬਾਹਰ ਸੀਗਾ?
ਇਹਨੂੰ ਹੋ ਗਿਆ 1.5-2 ਸਾਲ।
ਆਪਣਾ?
ਮਨਜੀਤ ਸਿੰਘ ਜੀ।
ਇਹ ਅਮਰਜੀਤ ਆਪਣਾ ਕੀ ਲੱਗਦਾ ਸੀ?
ਬੇਟਾ ਸੀ।
ਤੁਹਾਡਾ ਬੇਟਾ ਸੀ ਅਮਰਜੀਤ ਜਿਹੜਾ ਅਮਰੀ ਹੈ?
ਹਾਂਜੀ।
ਅੱਛਾ, ਤੇ ਕੀ ਕਹਾਣੀ ਹੈ ਇਹ, ਕਿਸ
ਇਹ ਤਾਂ ਸਰ ਮਾਲਕ ਹੀ ਜਾਣਦਾ, ਸਾਨੂੰ ਤੇ ਇੰਨੀਆਂ ਗੱਲਾਂ ਦਾ ਪਤਾ ਨਹੀਂ ਆ ਵੀ ਉਹ ਕੀ ਕਰਦਾ ਸੀ। ਪਹਿਲਾਂ ਉਹ ਰਾਜ ਮਿਸਤਰੀ ਦੇ ਨਾਲ ਲੇਬਰ ਕਰਦਾ ਸੀ।
ਠੀਕ ਹੈ।
ਤੇ ਬਾਕੀ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਕਿ ਕੀ ਕਰਦਾ, ਕੀ ਨਹੀਂ ਕਰਦਾ ਉਹ।
ਕੋਈ ਘਰੋਂ ਤੁਸੀਂ ਬੇਦਖਲ ਕੀਤਾ ਸੀ ਜਾਂ ਕਿੱਦਾਂ ਸੀਗਾ?
ਹਾਂਜੀ, ਹਾਂਜੀ।
ਬੇਦਖਲ ਕੀਤਾ ਸੀ?
ਹਾਂਜੀ।
ਤੇ ਕਿੰਨੀ ਦੇਰ ਦਾ ਇਹ ਕੰਮ ਦੇ ਵਿੱਚ ਪਿਆ ਉਹ?
ਪਤਾ ਨਹੀਂ ਇਹ ਸਰ, ਸਾਨੂੰ ਤੇ ਆਈਡੀਆ ਤੇ ਕੋਈ ਨਹੀਂ ਸਾਨੂੰ, ਪਰ ਇਹ ਆ ਵੀ ਅਸੀਂ ਅੱਕ ਕੇ ਕੀਤਾ ਸੀ ਉਹਨੂੰ ਵੀ ਮਤਲਬ ਵੀ ਮੁੜ ਕੇ ਅਸੀਂ ਉਹਨੂੰ ਪਹਿਲਾਂ ਉਹਨੂੰ ਬੇਦਖਲੀ ਤੋਂ ਪਹਿਲਾਂ ਜੋ ਕੰਮ ਕਰਦਾ ਸੀ ਵਧੀਆ ਇੱਥੇ ਪਿੰਡ ਠੇਕੇਦਾਰਾਂ ਨਾਲ ਮਜ਼ਦੂਰੀ ਕਰਦਾ ਸੀ, ਉਦੋਂ ਅਸੀਂ ਇਹਨੂੰ ਚਲੋ ਬਾਕੀ ਤੁਹਾਨੂੰ ਪਤਾ ਹੀ ਆ, ਬੱਚੇ ਸਾਰਾ ਆਖੇ ਨਹੀਂ ਲੱਗਦੇ।
ਠੀਕ ਹੈ।
ਇਹ ਕਿੰਨੇ ਚਿਰ ਤੋਂ ਘਰ ਨਹੀਂ ਆਉਂਦਾ ਪਿਆ ਸੀ?
ਇਹ ਘਰ ਸਰ 2-2.5 ਸਾਲ ਹੋ ਗਏ।
2-2.5 ਸਾਲ। ਕੋਈ ਘਰ ਮੁੰਡੇ ਵਗੈਰਾ ਵੀ ਇਹਦੇ ਨਾਲ ਆਉਂਦੇ ਸੀ ਜਾਂ ਕੋਈ ਗੈਂਗਸਟਰ ਵਗੈਰਾ ਵੀ ਕੋਈ ਆਉਂਦੇ ਸੀ ਜਾਂ
ਨਹੀਂ ਸਰ। ਇੱਥੇ ਤੇ ਸਰ ਸਾਡੇ ਘਰ ਤੇ ਨਹੀਂ ਕਦੀ ਕੋਈ ਆਇਆ।
ਕੋਈ ਸੱਕੇ ਵੇਲੇ ਸੰਦ ਵਗੈਰਾ ਕੋਈ ਨਾਲ ਲਿਆ ਹੋਵੇ, ਹਥਿਆਰ ਵਗੈਰਾ?
ਕੁਛ ਨਹੀਂ ਸਰ, ਇੱਥੇ ਤੁਹਾਨੂੰ ਪਤਾ।
ਕਿੰਨੇ ਬੱਚੇ ਉਹਦੇ?
ਕਿਹਦੇ?
ਵਿਆਹਿਆ ਕਿ?
ਨਹੀਂ ਸਰ, ਵਿਆਹ ਨਹੀਂ ਉਹ।
ਤੁਹਾਨੂੰ ਇਸ ਗੱਲ ਦਾ
ਵਿਆਹਿਆ ਨਹੀਂ।
ਉਮਰ ਹੋਊ 20 ਕੁ ਸਾਲ ਦੀ ਕੋ।
ਉਹ ਪਤਾ ਸੀ ਤੁਹਾਨੂੰ ਵੀ ਇਹ ਗੈਂਗਸਟਰ ਆ ਇਸ ਤਰ੍ਹਾਂ ਕਰਦਾ ਵਾ?
ਇਹ ਸਰ ਜੇ ਪਤਾ ਹੋਵੇ ਤਾਂ ਆਪਣੇ ਬੱਚੇ ਨੂੰ ਸਮਝਾਇਆ ਵੀ ਜਾਂਦਾ, ਇਹ ਸਾਨੂੰ ਇਹ ਨਹੀਂ ਪਤਾ।
ਇਹ ਜਿਹੜੇ ਜੰਡਿਆਲੇ ਦੇ ਵਿੱਚ ਕਤਲ ਹੋਏ, ਉਹਨਾਂ ਵਿੱਚ ਇਨਵੋਲਵ ਹੈਗਾ ਸੀ ਇਸ ਕੇਸ ਦੇ ਵਿੱਚ, ਇਹ ਗੱਲ ਦਾ ਪਤਾ?
ਇਹ ਸਰ ਮਾਲਕ ਜਾਣਦਾ ਜੀ, ਇਹ ਸਾਨੂੰ ਪਤਾ ਨਹੀਂ।
ਦੱਸਿਆ ਜਾਂਦਾ ਕਿ 2 ਕਿਲੋ ਹੀਰੋਇਨ ਫੜੀ ਗਈ ਉਹਦੇ ਕੋਲ।
ਉਹ ਤੇ ਮਾਲਕ ਨੂੰ ਪਤਾ ਜੀ, ਸਾਨੂੰ ਤੇ ਇਹ ਗੱਲਾਂ ਦਾ ਪਤਾ ਨਹੀਂ।